ਇਸ ਵੇਲੇ ਦੀ ਵੱਡੀ ਖਬਰ ਕਟਕ ਦੇ ਮੈਦਾਨ ਤੋਂ। ਇੰਗਲੈਂਡ ਖਿਲਾਫ ਦੂਜੇ ਵਨਡੇ ਵਿੱਚ ਯੁਵਰਾਜ ਸਿੰਘ ਨੇ ਸ਼ਾਨਦਾਰ ਸੈਂਚੁਰੀ ਜੜੀ ਹੈ। ਯੁਵਰਾਜ ਸਿੰਘ ਨੇ 98 ਗੇਂਦਾਂ 'ਚ 100 ਦੌੜਾਂ ਪੂਰੀਆਂ ਕੀਤੀਆਂ ਨੇ। 2011 ਵਿਸ਼ਵ ਕੱਪ ਤੋਂ ਬਾਅਦ ਯੁਵਰਾਜ ਦਾ ਇਹ ਪਹਿਲਾ ਸੈਂਕੜਾ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ। ਪਰਵੇਜ਼, 5 ਸਾਲ ਬਾਅਦ ਸ਼ਾਨਦਾਰ ਵਾਪਸੀ ਕੀਤੀ ਯੁਵਰਾਜ ਸਿੰਘ ਨੇ।
ਬਿਲਕੁਲ ਨਵਦੀਪ, ਜਦੋਂ ਤੋਂ ਯੁਵਰਾਜ ਸਿੰਘ ਦੀ ਟੀਮ 'ਚ ਐਂਟਰੀ ਹੋਈ ਹੈ, ਜੇਕਰ ਇੰਡੀਆ ਏ ਦੇ ਨਾਲ ਜੋ ਇੰਡੀਆ ਏ ਅਤੇ ਇੰਗਲੈਂਡ ਦਾ ਪਹਿਲਾ ਮੈਚ ਖੇਡਿਆ ਗਿਆ, ਅਭਿਆਸ ਮੈਚ ਜੋ ਖੇਡਿਆ ਗਿਆ, ਉਹਦੇ 'ਚ ਯੁਵਰਾਜ ਸਿੰਘ ਨੇ ਲਾਜਵਾਬ 56 ਰਨ ਦੀ ਪਾਰੀ ਖੇਡੀ ਜੋ 48 ਗੇਂਦਾਂ ਤੇ ਖੇਡੀ ਗਈ ਸੀ। ਉਸ ਤੋਂ ਬਾਅਦ ਪਹਿਲੇ ਮੈਚ 'ਚ ਜ਼ਰੂਰ ਯੁਵਰਾਜ ਸਿੰਘ ਜ਼ਿਆਦਾ ਰਨ ਨਹੀਂ ਬਣਾ ਸਕੇ, ਹਾਲਾਂਕਿ ਚੰਗੀ ਸ਼ੁਰੂਆਤ ਕੀਤੀ ਸੀ, ਚੰਗੇ ਸ਼ਾਟ ਖੇਡੇ ਸੀ ਪਹਿਲੇ ਮੈਚ ਦੇ ਵਿੱਚ ਵੀ, ਪਰ ਉਸ ਸ਼ੁਰੂਆਤ ਨੂੰ ਵੱਡੀ ਪਾਰੀ ਦੇ ਵਿੱਚ ਤਬਦੀਲ ਨਹੀਂ ਸੀ ਕਰ ਪਾਏ। ਪਰ ਜਦੋਂ ਬਹੁਤ ਹੀ ਕਰੂਸ਼ੀਅਲ ਮੋਮੈਂਟ ਤੇ, ਜਦੋਂ ਬਹੁਤ ਹੀ ਇੱਕ ਕਰੂਸ਼ੀਅਲ ਮੈਚ ਦੇ ਵਿੱਚ ਵੱਡੀ ਪਾਰੀ ਦੀ ਜ਼ਰੂਰਤ ਸੀ, ਜਦ ਟੀਮ ਇੰਡੀਆ ਪੰਜਵੇਂ ਓਵਰ 'ਚ ਹੀ 25 ਰਨ ਤੇ 3 ਵਿਕਟ ਗਵਾ ਚੁੱਕੀ ਸੀ, ਉਸ ਵੇਲੇ ਯੁਵਰਾਜ ਸਿੰਘ ਨੇ ਆਪਣੀ ਬੈਸਟ ਪਾਰੀ ਕੱਢ ਕੇ ਦਿਖਾਈ। ਉਸ ਵੇਲੇ ਯੁਵਰਾਜ ਸਿੰਘ ਨੇ ਪ੍ਰੂਵ ਕੀਤਾ ਕਿ ਉਹਨਾਂ ਦੀ ਫਿਟਨੈਸ ਤੇ ਜੋ ਸਵਾਲ ਚੱਕੇ ਜਾ ਰਹੇ ਸੀ ਅਤੇ ਉਹਨਾਂ ਦੀ ਟੀਮ 'ਚ ਵਾਪਸੀ ਤੇ ਜੋ ਸਵਾਲ ਚੱਕੇ ਜਾ ਰਹੇ ਸੀ, ਉਹਨਾਂ ਦਾ ਜਵਾਬ ਉਹਨਾਂ ਨੇ ਆਪਣੇ ਮੂੰਹ ਨਾਲ ਨਹੀਂ ਬਲਕਿ ਆਪਣੇ ਬੱਲੇ ਨਾਲ ਦੇਣਾ ਸਹੀ ਸਮਝਿਆ ਤੇ ਲਾਜਵਾਬ ਪਾਰੀ ਖੇਡ ਟੀਮ ਇੰਡੀਆ ਨੂੰ ਮਜ਼ਬੂਤ ਸਥਿਤੀ 'ਚ ਤਾਂ ਪਹੁੰਚਾਏ, ਪਰ ਨਾਲ ਹੀ ਉਹਨਾਂ ਨੇ ਆਲੋਚਕਾਂ ਦੇ ਮੂੰਹ ਵੀ ਬੰਦ ਕਰ ਦਿੱਤੇ। 5 ਸਾਲ ਬਾਅਦ ਇੱਕ ਵੱਡੀ ਪਾਰੀ ਯੁਵਰਾਜ ਸਿੰਘ ਦੇ ਬੱਲੇ ਤੋਂ ਨਿਕਲਦੀ ਨਜ਼ਰ ਆਈ। ਸਿਰਫ 98 ਗੇਂਦਾਂ ਤੇ ਆਪਣਾ ਸੈਂਕੜਾ ਪੂਰਾ ਕੀਤਾ ਤੇ ਫਿਲਹਾਲ 104 ਗੇਂਦਾਂ ਤੇ 108 ਰਨ ਬਣਾ ਕੇ ਨਾਬਾਦ ਨੇ। ਹੁਣ ਤੱਕ ਦੀ ਆਪਣੀ ਪਾਰੀ 'ਚ 16 ਚੌਕੇ ਅਤੇ ਇੱਕ ਛੱਕਾ ਲਗਾ ਚੁੱਕੇ ਨੇ। ਅਤੇ ਜੇਕਰ ਸ਼ੁਰੂਆਤ ਤੋਂ ਦੇਖਿਆ ਜਾਏ ਉਹਨਾਂ ਦੀ ਪਾਰੀ ਨੂੰ, ਤਾਂ ਜਿਸ ਅੰਦਾਜ਼ ਦੇ ਨਾਲ ਉਹਨਾਂ ਨੇ ਪਾਰੀ ਦੀ ਸ਼ੁਰੂਆਤ ਕੀਤੀ, MS Dhoni ਬਹੁਤ ਧੀਮੇ ਅੰਦਾਜ਼ 'ਚ ਖੇਡ ਰਹੇ ਸੀ, ਪਰ ਯੁਵਰਾਜ ਸਿੰਘ ਨੇ ਟੀਮ ਦਾ ਸਕੋਰਿੰਗ ਰੇਟ ਵੀ ਨਹੀਂ ਗਿਰਨ ਦਿੱਤਾ, ਆਪਣਾ ਵਿਕਟ ਵੀ ਬਚਾ ਕੇ ਰੱਖਿਆ ਤੇ ਲਗਾਤਾਰ ਇੰਗਲੈਂਡ ਦੇ ਜੋ ਗੇਂਦਬਾਜ਼ ਸੀ ਉਹਨਾਂ ਨੂੰ ਵੀ ਸੈਟਲ ਹੋਣ ਦਾ ਮੌਕਾ ਨਹੀਂ ਦਿੱਤਾ। ਤਾਂ ਕਿਤੇ ਨਾ ਕਿਤੇ ਯੁਵਰਾਜ ਸਿੰਘ ਨੇ ਜਿਸ ਅੰਦਾਜ਼ ਦੇ ਨਾਲ ਆਪਣੀ ਪਾਰੀ ਨੂੰ ਅੱਗੇ ਵਧਾਇਆ, ਜਿਸ ਤਰੀਕੇ ਦੇ ਨਾਲ ਲਗਾਤਾਰ ਸਿੰਗਲਸ ਵੀ ਕੱਢੇ, ਡਬਲਸ ਵੀ ਕੱਢੇ ਅਤੇ ਨਾਲ ਨਾਲ ਚੌਕੇ ਛੱਕਿਆਂ ਦੀ ਵਰਖਾ ਵੀ ਜਾਰੀ ਰੱਖੀ, ਉਸ ਦੀ ਜਿੰਨੀ ਤਾਰੀਫ ਕੀਤੀ ਜਾਏ ਉਨੀ ਘੱਟ ਹੈ। ਤੇ ਕਿਹਾ ਜਾ ਸਕਦਾ ਕਿ ਯੁਵਰਾਜ ਸਿੰਘ ਨੇ ਆਪਣਾ ਕਮਬੈਕ ਲਾਜਵਾਬ ਅੰਦਾਜ਼ ਦੇ ਵਿੱਚ ਕਰਕੇ ਵਿਖਾਇਆ ਤੇ ਹੁਣ ਇਸ ਪਾਰੀ ਤੋਂ ਬਾਅਦ ਉਹਨਾਂ ਦਾ ਟੀਮ 'ਚ ਥੋੜਾ ਲੰਮਾ ਸਮਾਂ ਬਣੇ ਰਹਿਣਾ ਵੀ ਤਕਰੀਬਨ ਪੱਕਾ ਹੋ ਚੁੱਕਿਆ।
ਜੀ, ਧੰਨਵਾਦ ਪਰਵੇਜ਼ ਗੱਲਬਾਤ ਲਈ।